ਸਤਿ ਸ਼੍ਰੀ ਅਕਾਲ। ਇਸ ਵੀਰ ਦੇ ਲਈ ਅੱਜ ਬੜਾ ਮਨ ਉਦਾਸ ਹੈ। ਪਤਾ ਨਹੀਂ ਕੀ ਹਾਲ ਹੋਊਗਾ ਉਹਨਾਂ ਭੈਣਾਂ ਦਾ, ਉਸ ਮਾਂ ਦਾ, ਜਿਨ੍ਹਾਂ ਦੇ ਘਰ ਦਾ ਦੀਵਾ ਹੀ ਬੁਝ ਗਿਆ। ਕੁਛ ਮਨ 'ਚ ਆਕਰੋਸ਼ ਵੀ ਹੈ ਸਰਕਾਰ ਪ੍ਰਤੀ ਵੀ, ਉਹਨਾਂ ਲੋਕਾਂ ਪ੍ਰਤੀ ਵੀ ਜਿਹੜੇ ਜੁੱਬੜਾਂ 'ਚ ਬੈਠੇ ਨੇ ਅਤੇ ਜਿਨ੍ਹਾਂ ਨੇ ਕਦੇ ਇੱਕ ਘੰਟਾ ਵੀ ਅੰਦੋਲਨ ਲਈ ਨਹੀਂ ਦਿੱਤਾ, ਅਤੇ ਉਹਨਾਂ ਲਈ ਅੱਜ ਮੈਂ ਕੁਛ ਲਿਖਿਆ। ਓਏ ਲਾਹਣਤ ਜੀਵੀਓ, ਤੁਹਾਡੇ ਲਾਹਣਤ ਲੱਖ ਦੀ, ਤੁਸੀਂ ਜੋਗੇ ਗੱਲਾਂ ਕਰਨ ਦੇ, ਨਾ ਕੀਮਤ ਕੱਖ ਦੀ। ਓਏ ਲਾਹਣਤ ਜੀਵੀਓ, ਤੁਹਾਡੇ ਲਾਹਣਤ ਲੱਖ ਦੀ। ਸ਼ੁਭਕਰਮਨ ਨੂੰ ਚੱਲਿਆ ਸੀ ਜਦ ਸ਼ੁਭ ਕਰਨਾ, ਸਭ ਕੁਝ ਹੈ ਸੀ ਜਾਣਦਾ ਉੱਥੇ ਪੈਣਾ ਮਰਨਾ। ਗੋਲੀ ਜ਼ਾਲਮ ਸਰਕਾਰ ਦੀ ਕਦੇ ਓਹਲੇ ਰੱਖਦੀ। ਓਏ ਲਾਹਣਤ ਜੀਵੀਓ, ਤੁਹਾਡੇ ਲਾਹਣਤ ਲੱਖ ਦੀ। ਕਈ ਲੋਕ, ਕਈ ਨੇ ਘਰ ਤੇ ਕਈ ਪਿੰਡ ਗਿਣਾਵਾਂ, ਜਿੱਥੇ ਲੋਕੀ ਯੱਕੜ ਮਾਰਦੇ ਬਹਿ ਸਾਂਝੀਆਂ ਥਾਵਾਂ। ਮੇਰੇ ਲਾਹਣਤ ਜੀਵੀ ਪਿੰਡ ਨੂੰ ਹੈ ਲਾਹਣਤ ਸੱਥ ਦੀ। ਓਏ ਲਾਹਣਤ ਜੀਵੀਓ, ਤੁਹਾਨੂੰ ਲਾਹਣਤ ਲੱਖ ਦੀ। ਨੇ ਜਾਂਦੇ ਜੋ ਵਿੱਚ ਰੈਲੀਆਂ ਬੱਸਾਂ ਭਰ ਭਰ ਕੇ, ਨੇਤਿਆਂ ਅੱਗੇ ਰਹਿਣ ਖੜ੍ਹੇ ਝੋਲੀ ਅੱਡ ਅੱਡ ਕੇ, ਰਹਿੰਦੇ ਕਰਨ ਗੁਲਾਮੀਆਂ ਨਾ ਕੋਈ ਹੱਕ ਦੀ। ਓਏ ਲਾਹਣਤ ਜੀਵੀਓ, ਤੁਹਾਨੂੰ ਲਾਹਣਤ ਲੱਖ ਦੀ। ਜਿਨ੍ਹਾਂ ਹੁੰਦੇ ਸੁੰਦਿਆਂ ਨਾ ਚਾਲੇ ਪਾਏ, ਹੱਕਾਂ ਵਿੱਚ ਅਖਾੜਿਆਂ ਨਾ ਸੋਹਲੇ ਗਾਏ, ਨਾ ਅੰਦੋਲਨ ਰੋਸ ਕੀਤੀ ਨਾ ਆਪਣੇ ਪੱਖ ਦੀ। ਓਏ ਲਾਹਣਤ ਜੀਵੀਓ, ਤੁਹਾਡੇ ਲਾਹਣਤ ਲੱਖ ਦੀ। ਓਏ ਜੱਲਿਆਂ ਬਾਗ ਬਣਾ ਤਾ ਤੁਸੀਂ ਮਾਰ ਕੇ ਗੋਲੇ, ਕਿੰਨੇ ਜ਼ਖਮੀ ਹੋ ਗਏ, ਕਿੰਨੇ ਸਿਰ ਖੋਲ੍ਹੇ। ਜੀ ਕਰੇ ਮੈਂ ਡੇਲੀ ਭੰਨ ਦਿਆਂ ਓਡਵਾਇਰ ਦੀ ਅੱਖ ਦੀ। ਓਏ ਲਾਹਣਤ ਜੀਵੀਓ, ਤੁਹਾਡੇ ਲਾਹਣਤ ਲੱਖ ਦੀ। ਤੁਸੀਂ ਜੋਗੇ ਗੱਲਾਂ ਕਰਨ ਦੇ, ਨਾ ਕੀਮਤ ਕੱਖ ਦੀ। ਓਏ ਲਾਹਣਤ ਜੀਵੀਓ, ਓਏ ਤੁਹਾਡੇ ਲਾਹਣਤ ਲੱਖ ਦੀ। ਵੀਰ ਸ਼ੁਭਕਰਨ ਨੂੰ ਭਿੱਜੀਆਂ ਅੱਖਾਂ ਨਾਲ ਸ਼ਰਧਾ ਦੇ ਫੁੱਲ, ਤੇ ਵਾਹਿਗੁਰੂ ਉਹਦੀ ਆਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।